ਜੋ ਪਿਛਲੇ ਦਿਨੀ ਇੱਕ ਸਿਰਫਰੇ ਵੱਲੋਂ ਦੋ ਫਿਰਕਿਆਂ ਦੇ ਵਿੱਚ 파ੜ ਪਾਉਣ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਜੀ ਜਿਹੜੇ ਕਿ ਹੁਣ ਤੱਕ ਦੇ ਸਭ ਤੋਂ ਵੱਧ ਪੜੇ ਲਿਖੇ ਸਿਆਸਤਦਾਨ ਜਿਹੜੇ ਕੱਲੇ ਦਲਤਾਂ ਦੇ ਨਹੀਂ ਜਿਨ੍ਹਾਂ ਨੂੰ ਕਿ ਸਾਰਾ ਸਮਾਜ ਇੱਕ ਸਤਕਾਰ ਦੀ ਨਜ਼ਰ ਦੇ ਨਾਲ ਦੇਖਦਾ ਜਿਸ ਨੇ ਕਿ ਆਪਣੇ ਕ੍ਰਾਂਤੀਕਾਰੀ ਵਿਚਾਰਾਂ ਦੇ ਨਾਲ ਕੱਲੇ ਦਲਤਾਂ ਨੂੰ ਨਹੀਂ ਇਸਤਰੀ ਜਾਤੀ ਨੂੰ ਵੀ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਐਸੇ ਮਸੀਹਾ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਉਹਨਾਂ ਬਾਰੇ ਇਦਾਂ ਦੀ ਮੰੰਦੀ ਤੇ ਭੈੜੀ ਸ਼ਬਦਾਬਲੀ ਕੇ ਉਹਨਾਂ ਦੇ ਅਸੀਂ ਜੋ ਆਸਥਾ ਦਾ ਪ੍ਰਤੀਕ ਉਹਨਾਂ ਦੇ ਬੁੱਤ ਲਾਏ ਆ ਉਹਨਾਂ ਨੂੰ ਤੋੜਨ ਦੀ ਗੱਲ ਕਰਨ ਵਾਲਾ ਵਿਦੇਸ਼ਾਂ ਦੇ ਵਿੱਚ ਬੈਠ ਕੇ ਗੁਰਪਤਵੰਤ ਸਿੰਘ ਪੰਨੂ ਜਿਹੜਾ ਕਿ ਸਿੱਖ ਕਹਿਲਾਉਣ ਦੇ ਹੀ ਕਾਬਲ ਨਹੀਂ ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਕਿਉਂਕਿ ਜੋ ਸਿੱਖ ਧਰਮ ਹੈ ਇਹ ਧਰਮ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰ ਜਿਉ ਇਸ ਸਿਧਾਂਤ ਦੇ ਉੱਤੇ ਕੰਮ ਕਰਦਾ ਗਰੀਬਾਂ ਨਿਮਾਣਿਆਂ ਨਤਾਣਿਆਂ ਦੱਬੇ ਕੁਚਲਿਆਂ ਨੂੰ ਗਲ ਨਾਲ ਲਾਉਣ ਦੀ ਗੱਲ ਕਰਦਾ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਫੁਰਮਾਨ ਕਰਦੇ ਆ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤਨੀਚ ਨਾਨਕ ਤਿੰਨ ਕੇ ਸੰਗ ਸਾਥ ਵਢਿਆ ਸਿਉ ਕਿਆ ਰੀਸ ਜਿੱਥੇ ਨੀਚ ਸਮਾਲੀਐਨ ਤਿੱਥੇ ਨਦਰ ਤੇਰੀ ਬਖਸ਼ੀਸ਼ ਗੁਰੂ ਸਾਹਿਬ ਸਾਨੂੰ ਪੈਰ ਪੈਰ ਤੇ ਗੁਰਬਾਣੀ ਦੇ ਵਿੱਚ ਸਿੱਖਿਆ ਦਿੰਦੇ ਆ ਔਰ ਸਾਨੂੰ ਸਾਰਿਆਂ ਨੂੰ ਏਕਤਾ ਦੇ ਸੂਤਰ ਦੇ ਵਿੱਚ ਪਰੋਕੇ ਜੋ ਮੇਰੇ ਦਸਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਜਾਤਾਂ ਨੂੰ ਇਕੱਠਾ ਕਰਕੇ ਇੱਕੋ ਖੰਡੇ ਬਾਟੇ ਵਿੱਚੋਂ ਪਾਲਿਸ਼ ਕਾ ਕੇ ਸਾਨੂੰ ਸਾਰਿਆਂ ਨੂੰ ਇੱਕ ਕੀਤਾ ਗੁਰੂ ਸਾਹਿਬ ਨੇ ਉਸ ਟਾਈਮ ਖੜੇ ਹੋ ਕੇ ਕਿਹਾ ਸੀ ਕਿ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਤੋ ਯਾਦ ਕਰੇ ਹਮਰੀ ਗੁਰਿਆਈ ਇਹ ਸਾਡੇ ਗੁਰੂਆਂ ਦੇ ਸੰਦੇਸ਼ ਨੇ ਇਹ ਸਾਡੇ ਗ੍ਰੰਥਾਂ ਦੇ ਸੰਦੇਸ਼ ਨੇ ਕਿਉਂਕਿ ਸਾਨੂੰ ਗੁਰੂਆਂ ਨੇ ਇਹੀ ਸਿਖਾਇਆ ਕਿ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰ ਜੀ ਉਹ ਸਾਡਾ ਸਿਧਾਂਤ ਹੈ ਪਰ ਇੱਕ ਸਿਰਫ ਰਿਆ ਜਿਹੜਾ ਕਿ ਨਾਸਿਕ ਸਿਧਾਂਤ ਨੂੰ ਜਾਣਦਾ ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਉਸ ਨੂੰ ਪੰਜਾਬ ਤੋਂ ਬਾਹਰ ਬੈਠੇ ਨੂੰ ਨਾ ਉਸ ਦੀ ਅਕਲ ਹੈ ਤੇ ਨਾ ਸ਼ਕਲ ਹੈ ਕਿਉਂਕਿ ਗੁਰੂ ਸਾਹਿਬ ਸਾਨੂੰ ਪੈਰ ਪੈਰ ਤੇ ਫਰਮਾਨ ਕਰਦੇ ਆ ਕਿ ਰਹਿਤ ਪਿਆਰੀ ਮੁੱਝ ਕੋ ਸਿੱਖ ਪਿਆਰਾ ਨਾ ਹੈ ਗੁਰੂ ਸਾਹਿਬ ਸਾਡੇ ਰਹਿਣੀ ਬਹਿਣੀ ਦੀ ਜੋ ਸਾਡੇ ਧਰਮਾਂ ਦੇ ਵਿੱਚ ਸਾਡੇ ਸੰਸਕਾਰ ਦੇ ਵਿੱਚ ਜੋ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸਿੱਖਿਆ ਦਿੱਤੀ ਹੈ ਇਸ ਉੱਤੇ ਇੱਕ ਵੀ ਪੁਆਇੰਟ ਉੱਤੇ ਉਹ ਜੋ ਅੱਗ ਲਾ ਕੇ ਕਹਿੰਦੇ ਡੱਬੂ ਕੰਧ ਤੇ ਉਹ ਇੱਕ ਵੀ ਪੁਆਇੰਟ ਦੇ ਉੱਤੇ ਖੜਾ ਨਹੀਂ ਉੱਤਰਦਾ ਔਰ ਉਸ ਨੂੰ ਮੈਂ ਸਮਝਦਾ ਕਿ ਪੰਜਾਬ ਆ ਕੇ ਕਿਉਂਕਿ ਬਹੁਤ ਲੰਬਾ ਸਮਾਂ ਬਾਹਰ ਬੈਠੇ ਨੂੰ ਹੋ ਗਿਆ ਤੇ ਇੱਕ ਕਾਮਰੇਡਾਂ ਵਾਲੀ ਮੈਨੂੰ ਲੱਗਦਾ ਕਿ ਉਹਦੀ ਸੋਚ ਜਿਹੜਾ ਕਿ ਇੱਕ ਇਦਾਂ ਦੀ ਸੋਚ ਜਿਹੜੀ ਕਿ ਦੋ ਫਿਰਕਿਆਂ ਨੂੰ ਲੜਾਉਂਦੀ ਹੈ ਜਿਹੜੀ ਕਿ ਦੋ ਧਰਮਾਂ ਨੂੰ ਆਪਸ ਦੇ ਵਿੱਚ ਪਾੜ ਪਾਉਂਦੀ ਹੈ ਜਿਹੜੀ ਕਿ ਜਾਤਾਂ ਮੱਜਬਾਂ ਦੇ ਗੇਟ ਦੇ ਵਿੱਚ ਆਪਸ ਚ ਫਸਾ ਕੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਂਦੇ ਆ ਇਹਨਾਂ ਲੋਕਾਂ ਦੀ ਪੰਜਾਬ ਦੇ ਲੋਕ ਜਿਹੜੇ ਆ ਇਹਨਾਂ ਤੋਂ ਸਖਤ ਨਫ਼ਰਤ ਵੀ ਕਰਦੇ ਆ ਤੇ ਇਹਨਾਂ ਨੂੰ ਚੇਤਾਵਨੀ ਤੇ ਅਸੀਂ ਵਾਰਨਿੰਗ ਵੀ ਦੰਨੇ ਆ ਕਿਉਂਕਿ ਬਾਹਰ ਬੈਠ ਕੇ ਜਿੱਦਾਂ ਦੀਆਂ ਗੱਲਾਂ ਕਰਦਾ ਜੇ ਹਿੰਮਤ ਆ ਤੇ ਪੰਜਾਬ ਦੇ ਵਿੱਚ ਆ ਕੇ ਗੱਲ ਕਰਨ ਔਰ ਅਸੀਂ ਇਹਨੂੰ ਦੱਸਣਾ ਚਾਹੁੰਦੇ ਆ ਕਿ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਸਾਡੇ ਰਹਿਬਰ ਨੇ ਅਸੀਂ 14 ਤਰੀਕ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਡੰਡੇ ਤੇ ਝੰਡੇ ਨਾਲ ਉਹਨਾਂ ਦੇ ਬੁੱਤਾਂ ਦੀ ਜੜੀ ਰਾਖੀ ਕਰਾਂਗੇ ਅਸੀਂ ਇਤਾਂ ਦੇ ਲੋਕਾਂ ਦੀਆਂ ਗਿੱਦੜ ਭੱਪਕੀਆਂ ਤੋਂ ਡਰਨ ਵਾਲੇ ਨਹੀਂ ਤੇ ਇਹਨਾਂ ਨੂੰ ਸਖਤ ਚੇਤਾਵਨੀ ਕਿ ਬਾਜ਼ ਆ ਜਾਓ ਨਹੀਂ ਤਾਂ ਜੋ ਸਾਡਾ ਸਮਾਜ ਹੈ ਉਹ ਇਹਨਾਂ ਦੇ ਨਾਲ ਜੋ ਹਸ਼ਰ ਕਰੇਗਾ ਇਹ ਮੈਨੂੰ ਲੱਗਦਾ ਕਿ ਉਹ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਦਾ ਨਹੀਂ ਹੋਇਆ ਹੁਣ ਔਰ ਮੈਨੂੰ ਇਹ ਵੀ ਗੱਲ ਦੀ ਪੂਰ ਯਕੀਨ ਆ ਕਿ ਜਿਹੜਾ ਸਾਡਾ ਸਿੱਖ ਸਮਾਜ ਹੈ ਉਹ ਕਦੇ ਵੀ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਬਾਰੇ ਕੋਈ ਗਲਤ ਬਿਆਨਬਾਜ਼ੀ ਨਹੀਂ ਕਰ ਸਕਦਾ ਕਿਉਂਕਿ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਜੇ ਉਹ ਸਭ ਤੋਂ ਵੱਧ ਚੰਗਾ ਸਮਝਦੇ ਸੀ ਤਾਂ ਸਿੱਖ ਧਰਮ ਨੂੰ ਸਮਝਦੇ ਸੀ ਸਿੱਖ ਧਰਮ ਤੋਂ ਬਾਅਦ ਉਹਨਾਂ ਨੇ ਬੁੱਧ ਧਰਮ ਨੂੰ ਅਪਣਾਇਆ ਤਾਂ ਇਸ ਲਈ ਅੱਜ ਸਾਡੇ ਪੰਜਾਬ ਦੀ ਇਸ ਫਿਜਾ ਦੇ ਵਿੱਚ ਜਿਹੜਾ ਇਹ ਨਫ਼ਰਤ ਦੇ ਬੀਜ ਬੀਜਣ ਦੀ ਕੋਸ਼ਿਸ਼ ਕਰ ਰਿਹਾ ਪੰਜਾਬ ਦੀ زرਖੇਜ਼ ਧਰਤੀ ਉੱਤੇ ਹਰ ਤਰ੍ਹਾਂ ਦਾ ਬੀਜ ਤਾਂ ਬੀਜਿਆ ਜਾ ਸਕਦਾ ਪਰ ਨਫ਼ਰਤ ਦਾ ਬੀਜ ਕਦੇ ਵੀ ਨਹੀਂ ਬੀਜਿਆ ਜਾ ਸਕਦਾ ਸੋ ਇਸ ਲਈ ਅਸੀਂ ਇਹਨੂੰ ਸਖ਼ਤ ਸ਼ਬਦਾਂ ਚ ਚੇਤਾਵਨੀ ਦਿੰਦੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਆਪਾਂ ਇਹ ਨਹੀਂ ਖਲਾਫਤ ਵੀ ਕਰ ਰਹੇ ਆ ਮੋਸਟ ਵੌਲੰਟਰੀ ਚ ਵੀ ਆ ਰਹੇ ਆ ਉਸ ਉੱਪਰ ਕੰਸਪਲੂ ਦਾ ਆਪਾਂ ਕੇਂਦਰ ਸਰਕਾਰ ਨਾਲ ਵੀ ਗੱਲਬਾਤ ਕਰਨੇ ਕਿ ਮੋਦੀ ਜੀ ਤੇ ਜਾ ਰਹੇ ਨੇ ਜੋ ਸਰਕਾਰ ਸਕਣਾ ਪਾ ਪੁਛਾ ਰਹੇ ਲੀ ਕੋਈ ਮੈਡੀਟੋਰ ਇੰਨੇ ਬਿਲਕੁਲ ਪੰਜਾਬ ਸਰਕਾਰ ਸਮੇ ਸਮੇ ਦੇ ਉੱਤੇ ਇਹ ਜੋ ਪੰਜਾਬ ਦੇ ਵਿੱਚ ਅੱਗ ਲਾਉਣ ਵਾਲੀਆਂ ਕਾਰਵਾਈਆਂ ਜਾਂ ਗੱਲਾਂ ਕਰ ਰਿਹਾ ਇਹਨਾਂ ਦੇ ਖਿਲਾਫ ਸਾਡੇ ਸਤਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹਮੇਸ਼ਾ ਜਦੋਂ ਵੀ ਗੱਲ ਕਰਦੇ ਆ ਕਿਉਂਕਿ ਜਦੋਂ ਸੁਰੱਖਿਆ ਦਾ ਮੁੱਦਾ ਆਉਂਦਾ ਜਦੋਂ ਹਮੇਸ਼ਾ ਕੇਂਦਰ ਦੇ ਨਾਲ ਗੱਲ ਹੁੰਦੀ ਹੈ ਤੇ ਮੈਂ ਵੀ ਤੁਹਾਡੇ ਜਰੀਏ ਪ੍ਰੈਸ ਜਰੀਏ ਕੇਂਦਰ ਨੂੰ ਅਪੀਲ ਕਰਦਾ ਇਹ ਇਦਾਂ ਦੇ ਤਾਂ ਲੋਕਾਂ ਦੇ ਜਜਬਾਤਾਂ ਨੂੰ ਭੜਕਾ ਕੇ ਜਿਹੜੇ ਲੋਕ ਪੰਜਾਬ ਦਾ ਮਾਹੌਲ ਖਿਲਾਫ ਕਰਨਾ ਚਾਹੁੰਦੇ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਜੈਸਨ ਸਾਹਿਬ ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਕਿ ਜਦੋਂ ਵੀ ਗੁਰਪਤਵਿੰਦਰ ਸਿੰਘ ਪਰੋਂ ਨੇ ਧਮਕੀ ਦਿੱਤੀ ਐ ਕਿ ਪਾਗਿਆ ਸਰਕਾਰੀ ਬਿਲਡਿੰਗਾਂ ਦੇ ਉੱਤੇ ਜਾ ਕੇ ਖਾਲਸਾ ਦਾ ਝੰਡਾ ਲਾਉਣ ਦੀ ਗੱਲ ਹੋਵੇ ਜਾਂ ਫਿਰ ਸਰਕਾਰੀ ਬਿਲਡਿੰਗਸ ਦੇ ਬਾਹਰ ਖਾਲਸਾ ਦਾ ਵਾਦਖਾ ਨਿਕਾਲੋਗੇ ਕਿਤਨੇ ਕਿਤੇ ਕਰਤੇ ਕੁਝ ਖਾਵ ਹੁੰਦੇ ਇਹਨਾਂ ਮੁਸਬੀਅਰ ਦੇ ਵਿੱਚ ਕਾਬਲੀਅਤ ਵੀ ਹੁੰਦੀ ਹੈ ਦੇ ਦੇ ਦੋ ਉਸ ਨੂੰ ਕਿਸ ਤਰੀਕੇ ਦਾਇਆ ਜਾਏਗਾ ਕਿਉਂਕਿ ਜੇਕਰ ਵਰਨਿੰਗ ਦਿੱਤੀ ਆ ਤਾਂ ਆਪਾਂ ਵਿਚਾਰੋ ਉਹਦੇ ਅਸਰ ਉਸ ਦੇ ਗੁਰਗੇ ਜਨੇ ਇੱਥੇ ਬੋ ਦੱਕੇ ਬੋਲੇ ਨਹੀਂ ਦੇਖੋ ਪੰਨੂ ਸਿਰਫ ਤੇ ਸਿਰਫ ਬੜਕ ਮਾਰਦਾ ਹੈ ਤੇ ਕਹਿੰਦੇ ਆ ਨਾ ਕਿ ਡੱਬੂ ਅੱਗ ਲਾਇਆ ਡੱਬੂ ਕੰਧ ਤੇ ਇਹਦਾ ਉਹ ਹੁਣ ਤੱਕ ਦਾ ਰਿਕਾਰਡ ਰਿਆ ਔਰ ਅਸੀਂ ਇਹਨੂੰ ਚੇਤਾਵਨੀ ਦੰਨੇ ਆ ਸਾਡਾ ਕੱਲਾ ਕੱਲਾ ਵਲੰਟੀਅਰ ਕੱਲੇ ਕੱਲੇ ਸਾਡੇ ਐਮਐਲਏ ਸਹਿਬਾਨ ਅਸੀਂ ਜੋ ਵੀ ਸਾਡੇ ਸਤਿਕਾਰਯੋਗ ਸਾਡੇ ਰਹਿਬਰ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਦੇ ਬੁੱਤ ਲੱਗੇ ਆ ਉਹਨਾਂ ਦੇ ਅੱਗੇ ਅਸੀਂ ਉਹਨਾਂ ਨੂੰ ਨਮਨ ਕਰਾਂਗੇ 14 ਤਰੀਕ ਨੂੰ ਅਸੀਂ ਸਾਰੇ ਜਾਣੇ ਆਪ ਉਥੇ ਜਾਵਾਂਗੇ ਤਾਂ ਕਿ ਜਿਹੜਾ ਕੋਈ ਇਦਾਂ ਦਾ ਆਵੇ ਉਹਨੂੰ ਅਸੀਂ ਆਪ ਸਬਕ ਸਿਖਾ ਸਕੀਏ ਪਰ ਮੈਨੂੰ ਇਸ ਗੱਲ ਦਾ ਯਕੀਨ ਆ ਕਿ ਪੰਜਾਬ ਦੇ ਜਿਹੜੇ ਲੋਕ ਨੇ ਇਦਾਂ ਦੇ ਲੋਕਾਂ ਨੂੰ ਜਦੋਂ ਮੂੰਹ ਲਾਉਣੋਂ ਹਟ ਜਾਂਦੇ ਆ ਤਾਂ ਫੇਰ ਇਹ ਇਦਾਂ ਦੀਆਂ ਆਪਸ ਦੇ ਵਿੱਚ ਜਾਤੀ ਰੰਸ਼ਾਂ ਇੱਕ ਦੂਜੇ ਦੇ ਵਿੱਚ ਫਲਾ ਕੇ ਆਪਣੇ ਮਨਸੂਬੇ ਸਿੱਧੇ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਮੈਂ ਉਹਨਾਂ ਲੋਕਾਂ ਨੂੰ ਵੀ ਚੇਤਾਵਨੀ ਦਿੰਨਾ ਔਰ ਨੌਜਵਾਨਾਂ ਨੂੰ ਵੀ ਕਹਿਣਾ ਕਿ ਇਹ ਜਿਹੜੇ ਲੋਕ ਨੇ ਇਹ ਸਿਰਫ ਤੇ ਸਿਰਫ ਸਾਨੂੰ ਇੱਕ ਚਾਰੇ ਵਜੋਂ ਵਰਤ ਰਹੇ ਆ ਸਾਨੂੰ 9.5 ਦੇ ਉੱਤੇ ਇਹ ਸਿਰਫ ਤੇ ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਆ ਇਹ ਲੋਕ ਇਹਨਾਂ ਦੇ ਬਹਿਕਾਵੇ ਦੇ ਵਿੱਚ ਨਾ ਆਉਣ ਕਿਉਂਕਿ ਇਹਦਾ ਜਿਹੜਾ ਖਮਿਆਜਾ ਵਾ ਉਹ ਸਾਡੇ ਸਤਿਕਾਰਯੋਗ ਨੌਜਵਾਨਾਂ ਨੂੰ ਹੀ ਭੁਗਤਣਾ ਪੈਂਦਾ